ਸੀ। ਮਿਰਜ਼ਾ ਉਹਨਾਂ ਦਾ ਬਹੁਤ ਮਸ਼ਹੂਰ ਹੋਇਆ।
ਅੱਛਾ।
ਨਰਿੰਦਰ ਬੀਬਾ ਦਾ ਵੀ ਬਹੁਤ ਮਸ਼ਹੂਰ ਹੋਇਆ, ਗੁਰਮੀਤ ਬਾਵਾ ਦਾ ਵੀ ਬਹੁਤ ਮਸ਼ਹੂਰ ਹੋਇਆ ਤੇ Jagmohan kaur ਦਾ ਵੀ। ਤਿੰਨ ਫੀਮੇਲ ਸਿੰਗਰਾਂ ਦਾ ਨਾ ਮਿਰਜ਼ਾ ਇਹਨਾਂ ਨਾਲ ਜੁੜਿਆ ਹੋਇਆ। ਤੇ ਉਹਦੇ ਵਿੱਚ ਜਦੋਂ ਉਹਨੇ ਮਿਰਜ਼ਾ ਗਾਉਣਾ ਤਾਂ ਉਹਦੇ ਵਿੱਚ ਜਿੱਥੇ ਇੱਕ ਲਾਈਨ ਆਉਂਦੀ ਆ ਨਾ ਬਈ ਗਲੀਆਂ ਹੋ ਜਾਣ ਸੁੰਨੀਆਂ ਵਿੱਚ ਮਿਰਜ਼ਾ ਯਾਰ ਫਿਰੇ, ਕੁੱਤੀ ਮਰੇ ਫਕੀ ਕੁੱਤੀ ਮਰੇ ਜਿਹੜੀ ਚੌਂ ਚੌਂ ਨਿੱਤ ਕਰੇ।
ਯਾਰ ਫਿਰ ਕਰ ਕਰ।
ਤੇ ਉੱਥੇ ਉਹਨਾਂ ਨੇ ਗੀਤ ਰੋਕ ਕੇ ਅਕਸਰ ਸਟੇਜਾਂ 'ਤੇ ਕਹਿਣਾ ਬਈ ਇੱਕ ਤਾਂ ਹੱਥ ਖੜ੍ਹੇ ਕਰਕੇ ਦੱਸੋ ਕਿੰਨਿਆਂ ਕੁ ਨੇ ਜ਼ਿੰਦਗੀ 'ਚ ਇਸ਼ਕ ਕੀਤਾ ਹੋਇਆ।
ਅੱਛਾ।
ਤੇ ਕਈ ਮਨ ਚਲੇ ਕਰ ਦਿੰਦੇ ਸੀ, ਇੱਕ ਇੱਕ ਕੀ ਕਿਤੇ ਕਿਤੇ ਦੋ ਦੋ ਹੱਥ ਵੀ ਖੜ੍ਹੇ ਕਰ ਦਿੰਦੇ ਸੀ ਕਈ।
ਅੱਛਾ।
ਤੇ ਫਿਰ ਉਹਨੇ ਕਹਿਣਾ ਵੀ ਗੱਲ ਇਹ ਆ ਜਿਹੜਾ ਮਿਰਜ਼ੇ ਬਾਰੇ ਆ ਵੀ ਜਿਹੜਾ ਕੁੱਤੀ ਤੋਂ ਹੀ ਡਰ ਕੇ ਮੁੜ ਗਿਆ ਕਾਹਦਾ ਕਾਹਦਾ ਆਸ਼ਿਕ ਹੋਊਗਾ। ਉਹਨੇ ਜੇ ਕਹਿਣਾ ਇਹੋ ਜਿਹੇ ਆਸ਼ਿਕ ਤੇ ਖਿੱਚ ਕੇ ਮਾਰੇ ਥੱਪੜ, ਹੈਂ ਕਾਹਦਾ ਇਸ਼ਕ, ਤੂੰ ਇੰਨਾ ਵੀ ਨਹੀਂ ਕੁੱਤੀ ਨੂੰ ਨਹੀਂ ਪਰੇ ਹਟਾ ਸਕਿਆ, ਵਿੱਚ ਤੈਨੂੰ ਵੀ ਕੁੱਤੀ ਤੋਂ ਡਰ ਕੇ ਮੁੜ ਚੱਲਿਆ ਇੱਦਾਂ ਦਾ।